ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਢਿਲਵਾਂ ਕਲਾਂ, ਇਹ ਪਿੰਡ ਕੋਟਕਪੂਰਾ ਤਹਿਸੀਲ ਤੇ ਫਰੀਦਕੋਟ ਜ਼ਿਲ੍ਹੇ ਦਾ ਹੈ। ਕੋਟਕਪੂਰੇ ਤੋਂ ਬਠਿੰਡਾ ਵਾਇਆ ਬਾਜਾਖਾਨਾ ਜਾਂਦੇ ਆ ਤਾਂ ਇਹ ਮੇਨ ਸੜਕ ਤੇ ਪਹਿਲਾ ਪਿੰਡ ਆਉਂਦਾ ਹੈ ਤੇ ਤਿੰਨ ਕੁ ਕਿਲੋਮੀਟਰ ਕੋਟਕਪੂਰੇ ਤੋਂ ਬਠਿੰਡੇ ਵਾਲੇ ਪਾਸੇ ਦਾ ਇਹ ਪਿੰਡ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਵਪਾਰ ਦਾ ਕੰਮ ਕਰਦਾ ਤੇ ਰੂਟੀਨ 'ਚ ਇੱਥੇ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਪਰ ਅੱਜ ਜਿਹੜੀ ਗਾਂ ਦਿਖਾਊਂਗਾ ਇਹ ਹਰੇਕ ਘਰੇਲੂ ਪਸ਼ੂ ਪਾਲਕ ਵੀਰ, ਹਰੇਕ ਵੈਸੇ ਤਾਂ ਹਰੇਕ ਹੀ ਘਰੇ ਰੱਖਦਾ ਪਸ਼ੂ, ਪਰ ਕਈ ਵਾਰ ਕੀ ਹੁੰਦਾ ਵੀ ਅਸੀਂ ਬੰਨ੍ਹ ਕੇ ਪਸ਼ੂ ਰੱਖਦੇ ਹਾਂ ਥੋੜ੍ਹੇ ਥਾਂ ਦੇ ਵਿੱਚ, ਉਹਨਾਂ ਵਾਸਤੇ ਬੜੀ ਸੋਹਣੀ ਗਾਂ ਹੈ। ਸਟਰਕਚਰ ਫਾਰਮ ਵਾਲੀਆਂ ਗਾਵਾਂ ਵਾਲਾ, ਜਿਹੜੀਆਂ ਖੁੱਲ੍ਹੀਆਂ ਫਿਰਦੀਆਂ ਗਾਵਾਂ ਹੁੰਦੀਆਂ, ਪਰ ਹੈ ਇਦਾਂ ਦੀ ਵੀ ਇਹਨੂੰ ਤੁਸੀਂ ਬੰਨ੍ਹ ਕੇ ਵੀ ਰੱਖ ਲਓਗੇ, ਮੇਰੇ ਖਿਆਲ 'ਚ ਦੁੱਧ ਸੋਹਣਾ ਹੀ ਦਿੰਦੀ ਰਹੂਗੀ। ਇਹਦੇ ਬਾਰੇ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ ਤਸੱਲੀ ਕਰ ਸਕਦੇ ਹੋ, ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹੂਗਾ। ਜਿੱਡੀ ਸੋਹਣੀ ਇਹ ਢਾਂਚੇ ਦੀ ਆ ਦੋਸਤੋ, ਤੇ ਉਹ ਤੋਂ ਹੀ ਸੋਹਣਾ ਇਹਦਾ ਹਵਾਨਾ ਹੈ। ਹਵਾਨਾ ਇਕੱਲਾ ਅੱਗੋਂ ਨਹੀਂ, ਪਿਛਾਂਹ ਨੂੰ ਵੀ ਤੁਸੀਂ ਦੇਖੋਗੇ। ਕਦੇ ਕਦੇ ਇਦਾਂ ਦੇ ਪਸ਼ੂ ਜਿਹੜੇ ਉਹ ਪੂਰੇ ਮੇਲ ਵਾਲੇ ਨਿਕਲਦੇ ਆ, ਜਿਹਦੇ 'ਚ ਥਣ ਹਵਾਨਾ ਵੀ ਸੋਹਣਾ ਹੋਵੇ, ਢਾਂਚਾ ਵੀ ਸੋਹਣਾ ਹੋਵੇ। ਸੋ ਅੱਜ ਹਰੇਕ ਪੱਖ ਤੋਂ ਤੁਹਾਨੂੰ ਪਸੰਦ ਆਉਣ ਵਾਲੀ ਗਾਂ ਵੀਡੀਓ 'ਚ ਦਿਖਾਊਂਗਾ। ਲਾਸਟ ਤੱਕ ਵੀਡੀਓ ਦੇਖਿਓ, ਚੰਗੀ ਲੱਗੇ ਤਾਂ ਆ ਕੇ ਦੇਖਿਓ ਤੇ ਆਪਦੀ ਤਸੱਲੀ ਕਰਕੇ ਖਰੀਦਿਓ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਲੱਖੇ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਇੱਕ ਨਗ ਹੀ ਅੱਜ ਆਪਣੇ ਕੋਲ, ਕਿੰਨਵਾਂ ਸੂਆ ਇਹਨੇ ਸੂਣਾ, ਦਿਨ ਕਿੰਨੇ ਲਊ?
ਹਾਂਜੀ ਹਾਂਜੀ। ਇਹ ਦੂਜਾ ਸੂਆ ਜੀ। ਦਿਨ ਇੱਕੀ ਤਰੀਕ ਨੂੰ ਪੂਰੇ ਦੱਸੇ ਜੀ ਆਪਾਂ ਨੂੰ, ਬਸ ਤਿਆਰ ਹੀ ਹੈ ਜੀ।
ਅੱਜ ਹੋ ਗਈ ਮੇਰੇ ਖਿਆਲ 'ਚ ਉੱਨੀ ਅੱਜ ਹੈ ਨਾ?
ਉੱਨੀ ਹੋ ਗਈ ਜੀ। ਹਾਂਜੀ ਹਾਂਜੀ।
ਠੀਕ ਹੈ, ਕੀ ਡਿਮਾਂਡ ਰਹਿਣੀ ਹੈ?
ਡਿਮਾਂਡ ਇਹਦੀ ਫੋਨ ਤੇ ਕਰਾਂਗੇ ਜੀ।
ਦੁੱਧ ਦਾ ਕੀ ਰਿਕਾਰਡ ਦੱਸਿਆ?
ਦੁੱਧ ਆਪਾਂ ਨੂੰ ਉਹਨਾਂ ਨੇ ਤੀਹ ਇਕੱਤੀ ਕਿਲੋ ਦੱਸਿਆ ਜੀ, ਘਰੇਲੂ ਵਧੀਆ ਮਤਲਬ ਜ਼ਿਮੀਂਦਾਰਾਂ ਤੋਂ ਲਈ ਆ, ਤੇ ਤੀਹ ਇਕੱਤੀ ਕਿਲੋ ਕਹਿੰਦੇ ਅਸੀਂ ਵੀ ਦੋਨੇ ਪਾਸੇ ਬਹਿ ਕੇ ਵਧੀਆ ਚੋ ਲੈਂਦੇ ਨਾਰਮਲ ਸੇਵਾ।
ਠੀਕ ਠੀਕ ਹੈ, ਤੋਰ ਗਏ ਨੂੰ।
ਹਾਂਜੀ।
ਰੇਟ ਤਾਂ ਦੋਸਤੋ ਇਹਦਾ ਫੋਨ ਤੇ ਹੀ ਹੈ ਤੇ ਇਹ ਦੁੱਧ ਇਹਨੇ ਦਿੱਤਾ ਹੈ ਤੀਹ ਇਕੱਤੀ ਕਿਲੋ ਪਹਿਲਾਂ। ਹਵਾਨਾ ਦੇਖਿਓ ਕਰਮਾਂ ਵਾਲੀ ਦਾ, ਤਾਂ ਤੱਕ ਲਾਈ ਬੈਠੀ ਹੈ। ਮੈਂ ਪਹਿਲਾਂ ਜਿਵੇਂ ਸ਼ੁਰੂ ਚ ਬੋਲਿਆ ਸੀ ਵੀ ਇਹਦਾ ਇਦਾਂ ਦਾ ਸਟਰਕਚਰ ਹੈ ਵੀ ਉਹ ਵੀ ਤੁਹਾਨੂੰ ਪਸੰਦ ਆਊਗਾ। ਬਾਹਲਾ ਵੱਡਾ ਜਿਵੇਂ ਗਾਵਾਂ ਦਾ ਕਈ ਵਾਰ ਬਹੁਤ ਉੱਚੀ ਹੁੰਦੀ ਆ, ਉਵੇਂ ਕੱਦ ਨਹੀਂ, ਪਰ ਕੱਦ ਛੋਟਾ ਵੀ ਨਹੀਂਗਾ। ਤੇ ਹਵਾਨਾ ਮੇਨ ਰਹਿੰਦਾ ਦੁੱਧ ਵਾਲੇ ਪਸ਼ੂ ਦਾ, ਤੇ ਉਹ ਤੁਸੀਂ ਦੇਖੋ ਕਰਮਾਂ ਵਾਲੀ ਦਾ। ਇੱਕ ਸ਼ੋਅ ਕੁਆਲਿਟੀ ਦੀ ਇਹ ਵਹਿੜ ਆ ਦੋਸਤੋ, ਇਦਾਂ ਦੀ ਹੈ, ਬੜੀ ਸੋਹਣੀ ਲੱਗੀ ਮੈਨੂੰ, ਤੁਹਾਨੂੰ ਵੀ ਆਸ ਆ ਪਸੰਦ ਆਊਗੀ। ਜਿਹਨੂੰ ਚੰਗੀ ਲੱਗੇ ਕੰਟੈਕਟ ਕਰਿਓ। ਲੱਖੇ ਲਿਆ ਬਾਈ, ਫੇਰ ਇਹਨੂੰ ਤੋਰ ਕੇ ਆਪਾਂ ਇੱਕ ਗੇੜਾ ਹੋਰ ਦੋਸਤੋ ਇਹਦਾ ਕਢਾ ਦਿੰਨੇ ਆ, ਉਦੋਂ ਬਾਅਦ ਚ ਤੁਸੀਂ ਕਾਲ ਕਰਿਓ ਬਾਈ ਨੂੰ ਤੇ ਇਹਦਾ ਰੇਟ ਕਨਫਰਮ ਕਰਕੇ ਸੌਦਾ ਕਰ ਲਿਓ। ਪਸ਼ੂ ਕੋਲੋਂ ਆ ਕੇ ਜ਼ਰੂਰ ਦੇਖਿਆ ਕਰੋ, ਕਿਉਂਕਿ ਨੈਚੁਰਲੀ ਹੈ, ਕੋਈ ਚੀਜ਼ ਮੈਨੂੰ ਬਹੁਤ ਪਸੰਦ ਆ ਸਕਦੀ ਹੈ, ਤੁਹਾਨੂੰ ਹੋ ਸਕਦਾ ਨਾ ਚੰਗੀ ਲੱਗੇ, ਤੇ ਕੋਈ ਮੈਨੂੰ ਘੱਟ ਚੰਗੀ ਲੱਗੇ, ਤੁਹਾਨੂੰ ਬਹੁਤ ਪਸੰਦ ਆ ਸਕਦੀ ਹੈ। ਹਰੇਕ ਦੀ ਆਪੋ ਆਪਣੀ ਚੁਆਇਸ ਹੁੰਦੀ ਹੈ। ਖੈਰ ਹਰੇਕ ਪੱਖ ਤੋਂ ਸੋਹਣੀ ਗਾਂ, ਜਿੰਨਾ ਕੁ ਆਪਾਂ ਪਸ਼ੂਆਂ ਨੂੰ ਦੇਖਦੇ ਹਾਂ ਉਸ ਹਿਸਾਬ ਤੇ ਜੱਜਮੈਂਟ ਕਰੀਏ ਤਾਂ ਚੰਗੀ ਲੱਗੇ ਤਾਂ ਕਾਲ ਕਰ ਲਿਓ ਜੀ। ਹਵਾਨਾ ਹਜੇ ਸੂੰਦੀ ਨੀ ਗੀ, ਲੱਗਦਾ ਹੈ ਵੀ ਦਿਨ ਲੈ ਜੂਗੀ, ਤੇ ਹੁਣ ਵੀ ਬਹੁਤ ਭਰਿਆ ਕਰਮ ਵਾਲੀ ਨੇ, ਤੇ ਹਜੇ ਦਿਨ ਜਿਵੇਂ ਜਿਵੇਂ ਲਊਗੀ ਹੋਰ ਵੱਧ ਭਰੂਗੀ। ਸੋ ਅੱਜ ਦੀ ਵੀਡੀਓ 'ਚ ਦੋਸਤੋ ਇੱਕ ਹੀ ਗਾਂ ਤੁਹਾਨੂੰ ਦਿਖਾਉਣੀ ਸੀ ਤੇ ਉਹ ਤੁਹਾਨੂੰ ਦਿਖਾ ਚੁੱਕਿਆ। ਧੰਨਵਾਦ ਇਸ ਵੀਡੀਓ ਨੂੰ ਦੇਖਣ ਲਈ।